ਵੀਰੋ, ਆਹ ਵੀਡੀਓ ਵਾਇਰਲ ਹੋ ਰਹੀ ਹੈ ਇੱਕ ਕਾਫੀ, ਲਖਨਊ ਰੇਲਵੇ ਸਟੇਸ਼ਨ ਦੀ ਦੱਸੀ ਜਾ ਰਹੀ ਹੈ ਇਹ। CRPF ਦਾ ਜਵਾਨ ਹੈ ਇਹ, ਤੇ ਇਹਨੂੰ ਆ ਭਗਵਾ ਧਾਰੀ ਗੁੰਡੇ, ਕਾਵੜੀਏ ਕਹਿ ਸਕਦੇ, ਕਬਾੜੀਏ ਕਹਿ ਸਕਦੇ ਇਹਨਾਂ ਨੂੰ। ਇੱਕ ਯਾਰ ਫੌਜ ਦੀ ਵਰਦੀ ਦੇ ਵਿੱਚ ਬੰਦਾ ਤੇ ਉਹਦੇ ਤੇ ਕਿਵੇਂ ਇਹ ਮਤਲਬ ਡੰਗਰਾਂ ਜਾਨਵਰਾਂ ਵਾਂਗੂ ਯਾਰ ਉਹਦੀ ਕੁੱਟਮਾਰ ਕਰ ਰਹੇ ਨੇ। ਤੇ ਆ ਇੱਕ ਧੰਨਵਾਦ ਕਰਦਾ ਵੀ ਇੱਕ ਨੌਜਵਾਨ ਆ ਜਿਹੜਾ ਮੁੰਡਾ ਵਿਚਾਰਾ ਵਿੱਚ ਛਡਾਉਣ ਆ ਰਿਹਾ ਜਾਂ ਇਹਦੀ ਹੈਲਪ ਕਰ ਰਿਹਾ ਫੌਜੀ ਜਵਾਨ ਦੀ। ਤੇ ਆਹ ਸਾਲੇ ਕਿਵੇਂ ਗਿੱਦੜਾਂ ਵਾਂਗੂ ਇਹਨੂੰ ਪਏ ਹੋਏ ਨੇ ਦੁਆਲੇ ਇਹਦੇ, ਦੇਖੋ। ਤੇ ਤੁਸੀਂ ਦੇਖੀ ਹੈ ਵੀਡੀਓ, ਕਿਵੇਂ ਭੈਣ ਦੇ ਜਾਨਵਰਾਂ ਵਾਂਗੂ ਉਹਨੂੰ ਵਿਚਾਰੇ ਨੂੰ ਕੁੱਟ ਰਹੇ ਨੇ, ਇੱਕ ਇਕੱਲੇ ਬੰਦੇ ਨੂੰ। ਇਹ ਇਕੱਲੇ ਐਡੇ ਸ਼ਿਕਾਰੀ ਸਾਲੇ ਇਕੱਠੇ ਹੋਏ ਹੋਏ ਬੰਦੇ, ਇਹ ਲਗੜੇ ਕਬਾੜੀਏ ਨੇ, ਪਤਾ ਨਹੀਂ ਕੀ ਨੇ, ਭਗਵਾ ਧਾਰੀ ਅੱਤਵਾਦੀ ਕਹਾਂਗੇ ਆਪਾਂ ਇਹਨਾਂ ਨੂੰ। ਤੇ ਇਹ ਇੱਕ ਤਾਂ ਦੂਜੀ ਗੱਲ ਯਾਰ, ਸਰਕਾਰ ਦੇਖੋ ਕਿੱਥੇ ਆ। ਜੇ ਕੋਈ ਇਹਦੀ ਜਗ੍ਹਾ ਕੋਈ ਪੱਗ ਵਾਲਾ ਸਿੱਖ ਹੁੰਦਾ, ਪਹਿਲੀ ਗੱਲ ਤਾਂ ਸਿੱਖਾਂ ਦੀ ਅਜੇ ਤੱਕ ਰਿਕਾਰਡ ਆ ਵੀ ਉਹਨਾਂ ਨੇ ਕਦੇ ਇੱਕਣ ਇਕੱਲੇ ਕਹਿਰੇ ਫੌਜੀ ਨਾਲ ਕਦੇ ਧੱਕਾ ਮੁੱਕੀ ਕੀਤੀ ਨਹੀਂ ਹੈਗੀ, ਬਿਲਕੁਲ ਨਹੀਂ। ਇਹ ਫੌਜ ਸਿੱਖ ਬਹੁਤ ਯੋਧਿਆਂ ਦੀ ਇੱਜ਼ਤ ਕਰਦੇ ਨੇ ਸਿੱਖ। ਉਹਨਾਂ ਨੂੰ ਪਤਾ ਵੀ ਇਹ ਦੇਸ਼ ਦੇ ਰਾਖੇ ਨੇ, ਸੀਮਾ ਜਿਹੜੀਆਂ ਨੇ ਉਹਨਾਂ ਦੇ ਰਖਵਾਲੇ ਨੇ। ਪੁਲਿਸ ਨਾਲ ਜ਼ਰੂਰ ਸਿੱਖਾਂ ਦੀ ਅਣਬਣ ਹੁੰਦੀ ਹੈ, ਕਿਉਂਕਿ ਉਹ ਜ਼ਿਆਦਾਤਰ ਸਰਕਾਰ ਦੇ ਉਹਦੇ ਤੇ ਚੱਲਦੇ ਨੇ ਇਸ਼ਾਰਿਆਂ ਤੇ, ਤੇ ਧੱਕਾ ਕਰਦੇ ਆ ਲੋਕਾਂ ਨਾਲ, ਤੇ ਕਰਪਟ ਪੁਲਿਸ ਤਕਰੀਬਨ ਕਾਫੀ ਹੱਦ ਤੱਕ ਆ, ਉਹਦੇ ਕਰਕੇ ਚਲੋ ਲੋਕ ਉਹਨਾਂ ਨਾਲ ਖਾਰ ਖਾਂਦੇ ਆ, ਪਰ ਫੌਜੀ ਵਰਦੀ ਨੂੰ ਅੱਜ ਤੱਕ ਕਿਸੇ ਸਿੱਖ ਨੇ ਹੱਥ ਨਹੀਂ ਪਾਇਆ ਇੱਕਣ। ਤੇ ਦੇਖੋ ਸਰਕਾਰ ਚੁੱਪ ਆ, ਵਰਦੀ ਦੇ ਉਹ ਕਿਵੇਂ ਵਿਚਾਰਾ ਨਿਸਾਲ ਨਿਸਾਲ ਕਿੰਨੀ ਬੇਅਦਬੀ ਕੀਤੀ ਜਾ ਰਹੀ ਆ, ਤੇ ਵੀਡੀਓ ਵੀ ਪੂਰੀ ਦੁਨੀਆ ਦੇ ਵਿੱਚ ਜਾ ਰਹੀ ਆ ਇਹ। ਯਾਰ ਕੀ ਇਹ ਸੰਦੇਸ਼ ਕੀ ਜਾਊਗਾ ਦੂਜੇ ਮੁਲਕਾਂ ਨੂੰ ਵੀ ਭਾਰਤ ਦੇ ਵਿੱਚ ਆਹ ਹਾਲ, ਇੰਨੀ ਕੁ ਇੱਜ਼ਤ ਆ ਫੌਜੀਆਂ ਦੀ, ਵੀ ਇੰਨੀ ਕੁ ਪਾਵਰ ਆ ਫੌਜ ਕੋਲੇ। ਪਹਿਲਾਂ ਪਟਿਆਲੇ ਇੱਕ ਕਰਨਲ ਆ, ਕਰਨਲ ਕੋਈ ਛੋਟਾ ਆਪਾਂ ਅਹੁਦਾ ਨਹੀਂ ਹੁੰਦਾ, ਉਹਨੂੰ ਪੁਲਿਸ ਵਾਲੇ ਨੇ ਕੁੱਟ ਸਿੱਟਿਆ, ਹਜੇ ਤੱਕ ਉਹਦਾ ਪਰਿਵਾਰ ਰੋਂਦਾ ਫਿਰਦਾ। ਹੁਣ ਜਾ ਕੇ CBI ਨੂੰ ਜਾਂਚ ਮਿਲੀ ਆ, 3 ਮਹੀਨੇ ਨਿਕਲ ਚੁੱਕੇ ਨੇ, 3 ਮਹੀਨੇ ਤੋਂ ਉੱਤੇ ਹੋ ਗਿਆ, ਵੀਡੀਓ ਬਣੀ ਹੈ, ਸਾਰੇ ਸਬੂਤ ਕੋਲ ਨੇ, ਤੇ ਅਜੇ ਤੱਕ ਪੁਲਿਸ ਵਾਲਿਆਂ ਦੀ ਕੋਈ ਕਾਰਵਾਈ ਨਹੀਂ, ਕੋਈ ਗ੍ਰਿਫਤਾਰੀ ਨਹੀਂ। ਉਹ ਟੱਬਰ ਉਹਦਾ ਦਰ ਦਰ ਰੁਲਦਾ ਫਿਰਦਾ ਯਾਰ। ਤੇ ਜਦੋਂ ਵੀਡੀਓ ਜਾਂਦੀਆਂ ਨੇ ਦੂਜੇ ਮੁਲਕਾਂ ਦੀਆਂ ਏਜੰਸੀਆਂ ਕੋਲ, ਪਾਕਿਸਤਾਨ ਕੋਲੇ ਜਾਂਦੀਆਂ ਨੇ, ਤਾਂ ਕੀ ਉਹਨਾਂ ਨੂੰ ਸੰਦੇਸ਼ ਜਾਂਦਾ ਵੀ ਹਾਂ ਜੀ, ਇਹ ਭਾਰਤ ਦੇਸ਼ ਦੇ ਵਿੱਚ ਫੌਜ ਦੀ ਇੰਨੀ ਕੁ ਅਹਿਮੀਅਤ ਰਹਿ ਗਈ ਵੀ ਜਿਹੜੇ ਬੰਦੇ ਆਪਦੇ ਦੇਸ਼ ਦੇ ਮੁਲਕ ਵਾਲੇ ਲੋਕਾਂ ਨਾਲ ਨਹੀਂ ਲੜ ਸਕਦੇ, ਕੀ ਉਹ ਸਾਡਾ ਕੀ ਮੁਕਾਬਲਾ ਕਰਨਗੇ ਉਹ? ਬਹੁਤ ਜ਼ਿਆਦਾ ਮਨੋਬਲ ਟੁੱਟਦਾ ਇਹ ਚੀਜ਼ਾਂ ਨਾਲ। ਸਰਕਾਰ ਨੂੰ ਥੋੜ੍ਹਾ ਜਿਹਾ ਸਖਤ ਹੋਣਾ ਪੈਣਾ। ਬਾਕੀ ਮੈਂ ਤਾਂ ਫੌਜੀਆਂ ਨੂੰ ਵੀ ਕਹਿਣਾ ਯਾਰ, ਇਹਦੀ ਪਲਟਣ ਆ ਜਿਹੜੀ, ਉਹ ਆਪਦਾ ਆਪ ਐਕਸ਼ਨ ਲਵੇ ਯਾਰ, ਲੈਣਾ ਪੈਣਾ ਕਾਨੂੰਨ ਹੱਥ ਦੇ ਵਿੱਚ, ਇੱਕਣ ਤਾਂ ਨਹੀਂ ਗੱਲ ਬਣਨੀ। ਆਹੀ ਯਾਰ ਪੱਗਾਂ ਵਾਲੇ ਹੋਣ ਕਿਤੇ, ਸਾਰਿਆਂ ਨੂੰ ਜਦੀ ਖਾਲਿਸਤਾਨੀ ਦਿਸਣ ਲੱਗ ਜਾਂਦੇ ਇਹਨਾਂ ਨੂੰ। ਜਦ ਕਿ ਮੈਨੂੰ ਇੰਨਾ ਪਤਾ ਵੀ ਭਾਰਤ ਦੇਸ਼ ਦੀ ਨੀਂਹ ਆ ਜਿਹੜੀ, ਉਹ ਪੱਗਾਂ ਵਾਲਿਆਂ ਦੇ, ਸਿੱਖਾਂ ਦੇ ਸਿਰ ਤੇ ਖੜ੍ਹੀ ਆ ਉਹ। ਤੇ ਸਿੱਖਾਂ ਨੂੰ ਹੀ ਇਹ ਸਾਲੇ ਥੱਲੇ ਦਿੰਦੇ ਨੇ, ਲਤਾੜਦੇ ਆ ਰਹੇ ਨੇ, ਉਹਨਾਂ ਨੂੰ ਗੁਲਾਮ ਬਣਾ ਕੇ ਰੱਖਣਾ ਚਾਹੁੰਦੇ ਨੇ। ਪਾਕਿਸਤਾਨ ਦੇ ਅਫਸਰਾਂ ਨੇ 20 ਵਾਰੀ ਬਿਆਨ ਦੇ ਚੁੱਕੇ ਨੇ ਵੀ ਸਿੱਖ ਇੱਕ ਸਾਈਡ ਤੇ ਹੋ ਜਾਣ, ਆਥਣ ਨੂੰ ਜੋਧਪੁਰ ਜਾ ਪਹੁੰਚਣਗੇ ਉਹ। ਸਵੇਰ ਦੀ ਘਰੋਂ ਰੋਟੀ ਖਾ ਕੇ ਤੁਰਨਗੇ ਤੇ ਦੁਪਹਿਰ ਦੀ ਰੋਟੀ ਜਾ ਕੇ ਦਿੱਲੀ ਖਾਣਗੇ ਤੇ ਆਥਣ ਦੀ ਰੋਟੀ ਜਾ ਕੇ ਜੋਧਪੁਰ ਖਾਣਗੇ, ਜੈਪੁਰ ਉਹ।
ਸਾਲਿਓ, ਲੜਨ ਦੀ ਔਕਾਤ ਤੁਹਾਡੇ 'ਚ ਹੈ ਹੀ ਨਹੀਂ। ਤੁਸੀਂ ਨਿਹੱਥਾ ਬੰਦਾ ਇਕੱਲਾ ਦੇਖ ਕੇ ਪੈਂਦੇ ਹੋ ਗਿੱਦੜਾਂ ਵਾਂਗੂ ਜਾਤੋ ਤੁਸੀਂ। ਤੇ ਮੁਲਕ ਤੇ ਪਤਾ ਕੀ ਹੁਣ ਆਫਤ ਕੀ ਆਈ ਹੋਈ ਆ? ਮੋਦੀ ਹੈ ਤਾਂ ਮੁਮਕਿਨ ਹੈ। ਹੁਣ ਮੋਦੀ ਚੀਲ 'ਚ ਫਸੇ ਹੋਏ ਨੇ, ਹੁਣ ਕੱਢ ਕੇ ਦਿਖਾਇਓ। ਉਧਰੋਂ ਅਮਰੀਕਾ ਕਹਿੰਦਾ ਵੀ ਚੀਨ ਨਾਲ ਸੰਬੰਧ ਤੋੜੋ, ਚੀਨ ਤੇ ਰੂਸ ਨਾਲ ਆਪਦੇ ਸੰਬੰਧ ਤੋੜੋ। ਰੂਸ ਨੂੰ ਕਹੋ ਵੀ ਜਾਂ ਤਾਂ ਉਹ ਯੂਕਰੇਨ ਨਾਲ ਸਮਝੌਤਾ ਕਰੇ, ਜੰਗਬੰਦੀ ਕਰੇ, ਨਹੀਂ ਫਿਰ ਭਾਰਤ ਉਹਨਾਂ ਨਾਲ ਤੇਲ ਖਰੀਦਣਾ ਬੰਦ ਕਰਨ, ਵਪਾਰ ਬੰਦ ਕਰਨ, ਨਹੀਂ ਅਸੀਂ ਟੈਕਸ ਲਾਵਾਂਗੇ। ਹੁਣ ਜੇ ਭਾਰਤ ਰੂਸ ਨਾਲ ਖੜਦਾ ਤੇ ਭਾਰਤ ਦਾ ਅਮਰੀਕਾ ਨਾਲੋਂ ਸੰਬੰਧ ਟੁੱਟਦਾ, ਵਪਾਰਕ ਸੰਬੰਧ ਖਤਮ ਹੁੰਦਾ, ਉਹ 100% ਕਹਿੰਦਾ ਮੈਂ ਟੈਕਸ ਲਾਊਂਗਾ। ਤੇ ਜੇ ਮਤਲਬ ਨਹੀਂ ਕਰਦਾ, ਫਿਰ ਆਪਾਂ ਚੀਨ ਬੈਠਾ ਵਾ ਉਹਦੇ ਤੇ ਕੰਢੇ ਤੇ। ਰੂਸ ਆ ਜਿਹੜਾ, ਜਿਹਨੇ 1971 ਵਿੱਚ ਆਪਣੀ ਬਚਾਈ ਸੀਗੀ, ਕਹਿ ਲਓ ਵੀ ਇੱਜ਼ਤ ਬਚਾਈ ਸੀ ਉਹਨੇ। ਜਦੋਂ ਅਮਰੀਕਾ ਪਾਕਿਸਤਾਨ ਦੇ ਪੱਖ 'ਚ ਆਪਦਾ ਜੰਗੀ ਬੇੜਾ ਭੇਜਿਆ ਸੀ, ਉਦੋਂ ਰੂਸ ਹੀ ਅੱਗੇ ਆਇਆ ਸੀਗਾ। ਰੂਸ ਨੇ ਆਪਦਾ ਜੰਗੀ ਬੇੜਾ ਤੇ ਪਣਡੁੱਬੀਆਂ ਭੇਜਤੀਆਂ ਸੀ। ਫੇਰ ਇਹਨੂੰ ਅਮਰੀਕਾ ਨੂੰ ਠੱਲ੍ਹ ਪਈ ਸੀ, ਫੇਰ ਪਿੱਛੇ ਮੁੜੇ, ਫੇਰ ਆਪਾਂ ਪਾਕਿਸਤਾਨ ਨੂੰ ਨਾਸੀ ਧੂੰਆਂ ਲਿਆਂਦਾ ਸੀ ਇਹਦੇ ਤੇ। ਹੁਣ ਜੇ ਅਮਰੀਕਾ ਨਾਲ ਖੜਦਾ, ਫਿਰ ਚੀਨ ਤੇ ਰੂਸ ਰੁੱਸ ਗਏ ਤਾਂ ਫਿਰ ਗਵਾਂਢੀ ਇਹੀ ਨੇ। ਸਾਰਿਆਂ ਨੂੰ ਕਹਿੰਦੇ ਗਵਾਂਢ 'ਚ ਨਾ ਵਿਗਾੜੋ, ਬੇਸ਼ੱਕ ਦੀ ਕੋਈ ਰਿਸ਼ਤੇਦਾਰ ਰੁੱਸ ਜੇ, ਪਿਆਰ ਰੁੱਸ ਜੇ, ਗਵਾਂਢੀ ਨਾਲ ਵਿਗੜ ਗਈ ਨਾ ਤੇ ਫਿਰ ਬੰਦਾ ਕਹਿੰਦੇ ਨੇ ਵੀ ਜਮਾਂ ਹੀ ਇਕੱਲਾ ਪੈ ਜਾਂਦਾ, ਫਿਰ ਮੁਸੀਬਤ ਵੇਲੇ ਕੋਈ ਖੜਦਾ ਨਹੀਂ ਹੁੰਦਾ। ਉਹ ਇਹਨੂੰ ਦਿਖਦਾ ਨਹੀਂ ਵੀ ਅੱਜ ਤਾਂ ਸਾਨੂੰ ਫੌਜ ਦੀ ਕਿੰਨੀ ਲੋੜ ਆ ਸਾਨੂੰ ਫੌਜੀਆਂ ਦੀ। ਫੌਜੀਆਂ ਦੀ ਕਦਰ ਕਰੋ, ਯੋਧਿਆਂ ਦੀ, ਲੜਨ ਵਾਲਿਆਂ ਦੀ, ਸਿੱਖਾਂ ਦੀ ਕਦਰ ਕਰੋ ਸਾਲਿਓ। ਬਾਂਦਰ ਜਾਤੋ, ਤੁਸੀਂ ਤਾਂ ਚੱਕ ਕੇ ਪਹਿਲਾਂ ਵੀ ਜੁੱਤੀਆਂ ਖਾਂਦੇ ਰਹੇ ਹੋ, ਮੁਗਲ ਆ ਕੇ ਤੁਹਾਨੂੰ ਧੌਣਾਂ 'ਚ ਤੁਹਾਡੀਆਂ ਤੀਵੀਆਂ ਚੱਕ ਚੱਕ ਲੈ ਜਾਂਦੇ ਰਹੇ ਨੇ ਸਾਲਿਓ। ਤੁਸੀਂ ਅੱਜ ਹੁਣ ਜਦੋਂ ਸਿੱਖਾਂ ਨੇ ਤੁਹਾਨੂੰ ਆਜ਼ਾਦੀ ਦਵਾਤੀ ਤਾਂ ਤੁਸੀਂ ਇੱਥੇ ਆ ਕੇ ਲੱਗ ਗਏ, ਹੁਣ ਉਹਨਾਂ ਨੂੰ ਢਾਉਣ ਲੱਗ ਗਏ ਤੁਸੀਂ। ਮਹਾਰਾਜ ਨਹੀਂ ਪੁੱਤ ਤੁਹਾਤੋਂ ਚੱਲਣਾ ਇਹ। ਤੁਸੀਂ ਦੱਸਤਾ ਜਿਹੜਾ ਕਹਿੰਦੇ ਨਾ ਵੀ 2014 'ਚ ਆਜ਼ਾਦੀ ਮਿਲੀ ਆ, ਆਜ਼ਾਦੀ ਤੁਹਾਡੀ ਖੁੱਸਣ ਵਾਲੀ ਆ। ਵਿਦੇਸ਼ ਨੀਤੀ ਤੋਂ ਜਮਾਂ ਹੀ ਭਾਰਤ ਫੇਲ ਆ ਇਸ ਟਾਈਮ। ਪੱਲੇ ਤੁਹਾਡੇ ਕੱਖ ਨਹੀਂ ਹੈਗਾ, ਛਿੱਤਰ ਤੁਹਾਡੇ ਉਹ ਫਿਰਨੇ ਆ, ਯਾਦ ਰੱਖੋਗੇ ਤੁਸੀਂ। ਤੁਹਾਡੇ ਹੱਥੋਂ ਮੈਂ ਰਾਜ ਜਾਣ ਵਾਲਾ ਇਹ, ਕਿਉਂਕਿ ਤੁਸੀਂ ਕਿਸੇ ਪਾਸੇ ਜੋਗੇ ਨਹੀਂ ਰਹੇ ਹੈਗੇ। ਆਪਦੇ ਜਿਨ੍ਹਾਂ ਨੇ ਦੇਸ਼ ਬਚਾਉਣਾ ਤੁਹਾਡਾ ਨਾ, ਮੁਲਕ ਰਾਖੀ ਕਰਨੀ ਹੈ ਜਿਹਦੀ, ਉਹਨਾਂ ਨੂੰ ਤੁਸੀਂ ਵੱਧ ਵੱਧ ਪੈਂਦੇ, ਉਹਨਾਂ ਨੂੰ ਧੱਕਾ ਮੁੱਕੀ ਕਰਦੇ ਹੋ, ਬੇਇੱਜ਼ਤੀਆਂ ਕਰਦੇ ਉਹਨਾਂ ਦੀਆਂ। ਤੇ ਹੁਣ ਚੀਲ 'ਚ ਫਸੇ ਹੋਏ ਨੇ, ਦਿਖਾਇਓ ਕੱਢ ਕੇ ਹੁਣ। ਵੈਸੇ ਆਸ ਕਰਦੇ ਆ, ਭਾਰਤ ਦੇਸ਼ ਸਾਡਾ ਇਹ, ਅਸੀਂ ਆਜ਼ਾਦੀ ਦਵਾਈ ਹੈ ਇਹਨੂੰ, ਸਾਡਾ ਮੁਲਕ ਹੈ, ਅਸੀਂ ਇਹਦੇ ਨਾਲ ਖੜਾਂਗੇ। ਪਰ ਬਾਂਦਰ ਜਾਤੋ, ਤੁਹਾਡੇ ਪੈਂਦੀਆਂ ਦੇਖਾਂਗੇ ਸਵਾਦ ਨਾਲ।